ਲਓ ਜੀ, ਆ ਗਏ ਨਵੇਂ ਦਿਨ ਦੀ ਨਵੀਂ ਵੀਡੀਓ। ਤੇ ਅੱਜ ਸਵੇਰੇ ਆਏ ਸੀਗੇ, ਲੱਗੇ ਕਰਨ ਪੱਖੇ ਸਾਫ਼, ਪੱਖਿਆਂ ਦੀ ਸਰਵਿਸ, ਧੋ ਧਵਈਆ। ਇਹਦੇ ਫਰਲ ਵਾਲੇ, ਇਹਦੇ ਲੱਗੇ ਪਾਲਾ ਥੱਲੇ ਸਾਫ਼ ਕਰਨ। ਤੇ ਅਸੀਂ ਚੜ੍ਹੇ ਪੌੜੀ ਤੇ। ਤੇ ਜਿੰਨੇ ਵੀ ਪੱਖੇ ਸੀਗੇ, ਛੋਟੇ ਵੱਡੇ, ਛੱਤ ਵਾਲੇ, ਥੱਲੇ ਵਾਲੇ, ਫਰਸ਼ ਵਾਲੇ, ਟੇਬਲ ਫੈਨ, ਸਾਰੇ ਖੋਲ੍ਹ ਕੇ, ਸਾਰੇ ਜਾਲਾਂ ਖੋਲ੍ਹ ਕੇ ਸਭ ਧੋ ਤੇ ਆ। ਪੂਰੇ ਸਾਲ ਦੀ ਸਫਾਈ ਕਰਤੀ ਹੁਣ। ਅਗਲੇ ਸਾਲ ਨੂੰ ਵਾਰੀ ਆਣੀ ਇਹਨਾਂ ਦੀ ਪੱਖਿਆਂ ਦੀ ਖੋਲ੍ਹਣ ਦੀ, ਦੁਬਾਰਾ ਸਾਫ਼ ਕਰਨ ਦੀ। ਲਓ ਜੀ, ਹੋ ਗਈ ਦੁਪਹਿਰ, ਲੰਗਰ ਸ਼ੁਰੂ। ਦੁਪਹਿਰ ਦੇ 12-1 ਵੱਜ ਗਿਆ ਹੋਣਾ ਤੇ ਹਲੇ ਸਾਡਾ ਕੰਮ ਪਿਆ ਆ, ਅਸੀਂ ਲੰਗਰ ਛਕਾਂਗੇ ਬਾਅਦ ਚੋਂ। ਪਹਿਲਾਂ ਜਿੰਨੇ ਪੱਖੇ ਖੋਲ੍ਹੇ ਸੀ, ਧੋ ਕੇ ਰੱਖਤੇ ਸੀਗੇ ਤੇ ਹੁਣ ਉਹਨਾਂ ਨੂੰ ਫਿੱਟ ਕਰਨ ਦੀ ਵਾਰੀ ਆ। ਤੇ ਇੱਧਰ ਬਾਈ ਲੱਗਿਆ ਹੋਇਆ ਪੱਖੇ ਫਿੱਟ ਕਰਨ, ਨਾਲ ਮੇਜੀ ਹੈਲਪ ਕਰਾਉਣ ਲੱਗਿਆ ਆ। ਤੇ ਇੱਧਰ ਬੀਬੀਆਂ ਲੱਗੀਆਂ ਹੋਈਆਂ ਰਾਤ ਦੇ ਲੰਗਰ ਦੇ ਤਿਆਰੀ ਕਰਨ ਲੱਗੇ ਹੋਏ, ਆਲੂ ਛਿੱਲਣ, ਆਲੂ ਉਬਾਲ ਕੇ ਛਿੱਲਣ ਲੱਗੇ ਹੋਏ ਆ। ਬਾਬਾ ਜੀ ਲੱਗੇ ਹੋਏ ਨੇ ਆਪ ਸਾਰੇ ਜਾਣੇ ਭਾਂਡੇ ਸਾਫ਼ ਕਰਨ ਦੀ ਸੇਵਾ ਤੇ। ਤੇ ਆਪਣਾ ਵੀ ਕੰਮ ਨੇੜੇ ਹੋਏ ਗਿਆ ਆ ਆਪਣਾ। ਪੱਖੇ ਪੁੱਖੇ, ਪੱਖੇ ਸੀਗੇ, ਪੱਖੇ ਤਾਂ ਕਰੀਬ ਕਰੀਬ ਹੋਏ ਗਏ, ਥੋੜ੍ਹੇ ਇੱਕ ਦੋ ਕੁ ਰਹਿ ਗਏ ਸੀਗੇ। ਤੇ ਇਹ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਨਾ ਹੁਣ ਡੈਕੋਰੇਸ਼ਨ ਦਾ, ਜੋ ਵੀ ਸਜਾਵਟ ਕਰਨੀ ਹੈ ਇੱਥੇ, ਉਹਦਾ ਕੰਮ ਸ਼ੁਰੂ ਕਰਨਾ ਹੈ। ਲਓ ਜੀ, ਪੱਖੇ ਦਾ ਕੰਮ ਤਾਂ ਹੋ ਗਿਆ, ਲਾਈਟ ਰਹਿ ਗਈ ਲਾਣੀ। ਅੱਜ ਦਾ ਲੰਗਰ ਮੂੰਗੀ ਦਾ ਹਲਵਾ, ਨਾਲ ਮਟਰ, ਮਟਰ ਪਨੀਰ, ਦਾਲ ਮਾਂਹ।
ਹਾਂ।
ਕਿੱਦਾਂ?
ਹਲਵਾਈ ਮੈਂ ਤਕੜਾ ਝਾਮ ਭਰ ਕੇ ਚੱਕਦਾ ਮਟਰਾਂ ਦੀ।
ਹੋਰ, ਹੋਰ। ਪੱਖੇ ਨੂੰ ਲਾਈਟਾਂ ਲਾਉਣ। ਹਾਂਜੀ, ਚਾਹ ਪੀ ਲੈਂਦੇ ਆ।
ਆ ਲਿਆ ਬਈ ਹੋਰ।
ਲਿਆਓ ਪੱਟੀਆਂ ਵੀ ਨਾਲੇ। ਥੱਲੇ ਪੱਟੀਆਂ ਤਿਆਰ।
ਅੰਦਰ ਦਿਖਾਇਆ ਲੱਗੀਆਂ।
ਆਹ ਪੱਖਾ ਚਲਾ ਕੇ ਦਿਖਾ ਲਾਂਗੇ, ਆਹ ਲਾਈਟ ਚੱਲਦੀਆਂ। LED ਪੱਟੀਆਂ, ਪੱਖਾ ਵੀ ਘੁੰਮੂਗਾ, ਨਾਲ ਲੜੀਆਂ ਵੀ ਚੱਲੂਗੀਆਂ, ਲਾਈਟਾਂ ਵੀ ਚੱਲੂਗੀਆਂ। ਉੱਪਰੋਂ ਹੀ ਜੁਗਾੜ ਕੋਈ ਲਾਇਆ ਹੋਇਆ, ਇੱਥੋਂ ਕੋਲੋਂ ਹੀ ਸਾਰਾ ਜੁਗਾੜ ਕੀਤੇ ਹੋਇਆ।
ਹਾਂਜੀ, ਹਾਂਜੀ।
ਆਹ ਤਾਰ, ਇੱਕ ਤਾਰ ਦਾ ਹੀ ਕਮਾਲ ਆ ਸਾਰਾ।
ਬਲੂ ਹੋਣੀ ਆ।
ਦੇਖੋ ਜੀ।
ਤੇ ਕੀਤੇ ਜੀ ਆਪਣੇ ਲਾਈਟਾਂ ਲਾ ਕੇ ਪੱਖੇ ਤਿਆਰ। ਪੱਖੇ ਉਹੀ ਸਿੰਪਲ ਪੱਖੇ ਆ, ਬਸ ਥੋੜ੍ਹੀ ਕਾਰਾਗਰੀ ਆ ਕਰਕੇ। ਹੁਣ ਇਹਦੇ ਵਿੱਚ ਤਾਂ ਤੁਹਾਨੂੰ ਦਿਖਦਾ ਹੋਣਾ ਆ ਵੀ ਜਗਦੇ ਬੁਝਦੇ, ਪਰ ਇਹ ਲਗਾਤਾਰ ਹੀ ਚੱਲਦੀ ਲਾਈਟ ਇਹ। ਤੇ ਲਓ ਜੀ, ਆ ਗਏ ਆ ਰਾਤ ਦੇ ਲੰਗਰ ਤੇ। ਤੇ ਜਿੱਦਾਂ ਬਾਬਾ ਜੀ ਦਾ ਹੁਕਮ ਸੀਗਾ ਕਿ ਪਹਿਲਾਂ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਲੰਗਰ ਛਕਾਉਣਾ ਆ। ਉਹਨਾਂ ਨੂੰ ਲੰਗਰ ਛਕਾਉਣ ਤੋਂ ਬਾਅਦ ਫਿਰ ਬਾਕੀ ਸੰਗਤ ਦੀ ਵਾਰੀ ਆਉਣੀ ਆ। ਤੇ ਬੱਚਿਆਂ ਦਾ ਲੰਗਰ ਛਕਾ ਤਾ ਆ, ਛਕਦੇ ਆ, ਤੇ ਬਾਕੀ ਹੁਣ ਅੱਗੇ ਵੀ ਸ਼ੁਰੂ ਕਰਦੇ ਆ ਬਾਕੀ ਸੰਗਤ ਨੂੰ ਲੰਗਰ ਛਕਾਉਣ ਦੀ ਤਿਆਰੀ। ਤੇ ਬੱਚਿਆਂ ਤੋਂ ਬਾਅਦ ਹੁਣ ਬਾਕੀ ਸੰਗਤ ਨੂੰ ਲੰਗਰ ਛਕਾਉਣ ਦੀ ਵਾਰੀ ਆ ਗਈ ਆ ਜੀ। ਤੇ ਥਾਲ ਵੰਡਤੇ ਆ, ਲੰਗਰ ਸ਼ੁਰੂ ਹੋ ਗਿਆ ਆ, ਸੰਗਤਾਂ ਖਾ ਰਹੀਆਂ ਨੇ। ਤੇ ਆਪਣੇ ਸੇਵਾਦਾਰ ਵੀਰ ਵੀ ਜੁਟੇ ਹੋਏ ਆ ਸਾਰੇ। ਆਇਆ ਜੀ ਆਪਣੇ ਭਾਂਡੇ ਵਾਲੇ ਸੇਵਾਦਾਰ। ਇਹ ਐਨੀ ਰੀਝ ਨਾਲ ਕਰਦੇ ਨਾ ਸੇਵਾ ਇਹ, ਭਾਂਡੇ ਨਿਖਾਰੇ ਪਏ ਸਾਰੇ ਇਹਨਾਂ ਨੇ। ਆਹ ਸੁੱਖਾ ਜੀ ਆਪਣਾ।
ਮੰਨੂ ਹੈ ਨਹੀਂ ਯਾਰ।
ਚਮਕਾਏ। ਮੰਨੂ ਦੀ ਘਾਟ ਮਹਿਸੂਸ ਹੁੰਦੀ ਥੋੜ੍ਹੀ ਜਿਹੀ। ਉਹ ਹੁੰਦਾ ਤਾਂ ਫਿਰ ਗੱਲਬਾਤ ਥੋੜ੍ਹੀ ਹੋਰ ਹੋਣੀ ਸੀਗੀ।
ਆਇਆ ਸੀ ਉਹਦਾ ਹੁਣ, ਕਹਿੰਦਾ ਮੈਂ ਸੇਵਾ ਕਰਦਾ।
ਉਹ ਹੁਣ ਕੈਨੇਡਾ ਬੈਠਾ ਦੇਖਦਾ ਵੀਡੀਓ ਇੱਧਰਲੀਆਂ, ਦਿਲ ਉਹਦਾ ਵੀ ਨੀ ਲੱਗਦਾ ਮੈਨੂੰ ਲੱਗਦਾ।
ਕਹਿੰਦਾ ਇੱਥੇ ਮੀਂਹ ਵੀ ਹੋਰ ਤਰ੍ਹਾਂ ਦਾ ਹੀ ਆ।
ਅੱਛਾ। ਸੰਗਤਾਂ ਬਾਬੇ ਬਹੁਤ ਦੂਰੋਂ ਦੂਰੋਂ ਆਈਆਂ ਨਾਲ ਦੇ ਪਿੰਡਾਂ ਤੋਂ। ਰਸ਼ ਯਾਨੀ ਲੰਗਰ ਹਾਲ ਦੇ ਵਿੱਚ ਪੂਰਾ। ਕਾਫੀ ਅੱਜ ਤਾਂ ਜਿਹੜੀ ਨਾ ਕਾਫੀ ਜ਼ਿਆਦਾ ਪੂਰ ਹੋ ਗਏ, ਕਾਫੀ ਥੱਕ ਗਏ ਸਾਰੇ। ਆ ਸੇਵਾਦਾਰ ਸਾਡੇ ਨਾ ਸੇਵਾ ਕਰਦੇ ਕਰਦੇ ਥੱਕ ਗਏ ਬਹੁਤ ਜ਼ਿਆਦਾ।
ਦੇਸੀ ਘੀ ਦਾ ਚਮਚਾ ਮੰਗਦਾ ਹੈ।
ਇਹਨਾਂ ਨੂੰ ਦੁੱਧ ਪਾਇਆ, ਦੇਸੀ ਘੀ ਪਾ ਕੇ ਦੀਪਕ ਨੂੰ ਖਿਲਾਇਆ।
ਪ੍ਰੀਤਪਾਲ ਫਗਵਾੜਾ।
ਵਿਚਾਰੇ ਦੀ ਸਿਹਤ ਘਟ ਗਈ ਅੱਜ, ਸੇਵਾ ਜ਼ਿਆਦਾ ਕਰ ਲਈ ਨੇ ਖੜ੍ਹੇ ਖੜ੍ਹੇ ਨੇ।
ਕਹਿੰਦਾ ਭਾਈ ਮੂੰਗੀ ਦਾ ਹਲਵਾ ਨਾ ਢਿੱਡ 'ਚ ਫੁੱਲਦਾ।
ਫੁੱਲਦਾ ਹੈ ਮੂੰਗੀ ਦਾ ਹਲਵਾ। ਕਿੱਦਾਂ ਲੱਗਿਆ ਹਲਵਾ ਖਾ ਕੇ, ਦੱਸ ਮਾੜਾ, ਕਿੱਦਾਂ ਮਹਿਸੂਸ ਹੋਇਆ ਤੈਨੂੰ?
ਮੂੰਗੀ ਦਾ ਹਲਵਾ ਖਾਣ ਨਾਲ ਰੁਮਾਲ ਛੋਟਾ ਪੈ ਗਿਆ।
ਰੁਮਾਲ ਛੋਟਾ ਹੋ ਗਿਆ। ਸਿਰ ਵੱਡਾ ਹੋ ਗਿਆ, ਰੁਮਾਲ ਛੋਟਾ ਰਹਿ ਗਿਆ। ਇਹ ਮੂੰਗੀ ਦੇ ਹਲਵੇ ਦਾ ਕਮਾਲ ਆ ਸਾਰਾ। ਉਹ ਲੱਗੇ ਹੀ ਲਾਣ ਲੜੀਆਂ ਰਾਤ ਨੂੰ ਲੰਗਰ ਹਾਲ 'ਚ। ਆ ਦੇਖ ਮੁੰਡੇ ਨੇ ਦੁੱਧ ਪੀਣਾ ਨਾ, ਇਹਦੇ ਗਲ ਦੇ ਵਿੱਚ, ਇਹਦੇ ਗਲੇ 'ਚ ਦੁੱਧ ਜਾਂਦਾ ਦੇਖਣਾ, ਦੇਖੀਂ। ਪੀਂ ਘੁੱਟ। ਦੇਖੀਂ ਗਲੇ 'ਚ, ਉਹਦੇ ਗਲੇ 'ਚ ਇਹ ਆ ਗਿਆ ਦੁੱਧ।
ਉਹ ਮੇਰੀ ਗੱਲ, ਕਹਿੰਦਾ ਮੀਟਰ ਦਾ ਚੋਪੀ ਵਾਲਾ, ਉਹ ਕਹਿੰਦਾ ਮੀਟਰ ਕੱਪੜੇ ਦਾ ਫੇਰ ਢੱਕ ਹੋਣਾ।
ਉਹ ਮੇਰੀ ਗੱਲ, ਕੱਲ੍ਹ ਨੂੰ ਦਾ ਵਿਆਹ ਹੋ ਜਾਣਾ ਭਾਜੀ, ਇਹ ਸਰਦਾਰ ਬਣ ਗਿਆ। ਜਿੱਦਾਂ ਹੁਣ ਤੇਰਾ ਵਿਆਹ ਹੋਣਾ, ਤੈਨੂੰ ਤੇਰੇ ਸਹੁਰਿਆਂ ਨੇ ਪੱਗ ਦੇਣੀ ਵੀ 6.5 ਮੀਟਰ ਵਾਲਾ, ਕਹਿੰਦਾ ਥਾਣੇ ਦੇ ਦਿਆ ਕਰਨਾ, ਸਾਨੂੰ ਪਤਾ ਹੀ ਨਹੀਂ ਪਰੋਣਾ ਕਿੰਨੀ ਕੁ ਬੰਨ੍ਹਦਾ।
ਜਿੱਥੇ ਲਾਗ ਪੂਰੇ ਹੋ ਗਏ ਤਾਂ ਫੜ ਲਈ। ਪੂਰਾ ਹੋ ਗਿਆ, ਨਾਲੇ ਵੜਤੀ ਉੱਤੇ।
ਆ ਦੇਖ ਲੈ, ਸਾਰੇ ਨਾ ਬੰਦੇ ਇੱਕ ਵਾਰ ਲੱਗੇ ਉਹਦੇ ਵਾਲੇ।
ਉਹ ਟਿੱਕੀ ਕਹਿੰਦਾ, ਉਹ ਇੱਕ ਗੱਲ ਹੋਰ ਹੋਈ, ਚੁੱਪ। ਟਿੱਕੀ ਕਹਿੰਦਾ ਤੇ ਕਲੀ, ਮੈਂ ਕਿਹਾ ਦੀਪਕ ਤੇਰੇ ਦਾੜ੍ਹੀ ਨਹੀਂ ਆਈ ਤੇ ਕਹਿੰਦਾ ਕਲੀਨ ਸ਼ੇਵ ਕਰਾ ਲਈ। ਮੈਂ ਕਿਹਾ ਸਾਲਾ ਕੰਨਾਂ ਪਰ ਉਹਦੇ ਵਾਲ ਆ ਗਏ, ਹੁਣ ਕਾਹਦਾ ਕਰਾਂ?
ਇਹਨੇ ਨਾ ਸੋਨੂ ਨੇ ਨਾ ਪੋਸਟਰ ਭੇਜਿਆ, ਕਹਿੰਦਾ ਏਜੰਸੀ ਦੇ ਬਾਹਰ ਲਾ ਲਈ। ਤੇ ਦੀਪਕ ਨੂੰ ਕਹਿੰਦਾ ਨਾ ਪਿੱਛੇ ਨਾ ਮੇਰੇ ਗੂੰਦ ਲੱਗੇ ਹੋਏ ਨੇ, ਘਰੋਂ ਲੇਟੀ ਨਾ ਬਣਾ ਕੇ ਲੈ।
ਬੜੀ ਮਾੜੀ ਦੀਪਕ ਯਾਰ।
ਰਹਿਣ ਦੇ, ਸਲੀਮ ਨੇ ਜਾਣਾ ਕੈਂਸਲ। ਲਵਾਉਣਾ ਹੀ ਨਹੀਂ।
ਕੱਲਾ ਹੀ ਚੱਲੇ। ਤੂੰ ਕੱਲਾ ਹੀ ਜਾਈਂ, ਲੈ ਕੇ ਨਾ ਜਾਈਂ ਨਾਲ ਕਿਸੇ ਨੂੰ।
ਉਹ ਸ਼ੇਖਾਂ ਵਾਲਾ ਚੂੜਾ ਜਿਹਾ ਲਿਆਈ।
ਉਹ ਵੀ ਦੋ ਲੈਣੇ ਪੈਣੇ ਤਾਂ ਇੱਕ ਬੰਦੇ ਦਾ। ਉਹ ਭਾਈ ਮੈਂ ਇਹਨੂੰ ਕਹਿੰਦਾ ਸਫਾਰੀ ਸੂਟ ਸੰਭਾਲਾ ਬਾਉਂਸਰਾਂ ਵਾਲਾ।
ਲਓ ਜੀ, ਤੁਹਾਨੂੰ ਜਾਣ ਲੱਗੇ ਕਰਾ ਦੇਵਾਂ ਦਰਸ਼ਨ। ਤੇ ਲੜੀਆਂ ਬਹੁਤ ਸੋਹਣੀਆਂ ਲਾਈਆਂ ਬਾਈ ਹੁਣਾਂ ਨੇ। ਤੇ ਚੱਲਦੇ ਆ ਜੀ ਹੁਣ ਘਰ। ਤੇ ਰਾਤ ਕਾਫੀ ਹੋ ਗਈ ਆ, ਸਵੇਰ ਨੂੰ ਫੇਰ ਜਲਦੀ ਉੱਠਣਾ ਆ। ਸਵੇਰ ਨੂੰ ਬਾਲਣ ਹੋਰ ਲੈ ਕੇ ਆਉਣਾ ਦੁਬਾਰਾ, ਬਾਲਣ ਥੋੜ੍ਹਾ ਰਹਿ ਗਿਆ ਸੀਗਾ, ਸਵੇਰ ਨੂੰ ਬਾਲਣ ਹੋਰ ਲੈ ਕੇ ਆਉਣਾ ਆ। ਤੇ ਮੁੰਡੇ ਮਾਂਡੇ ਸਾਰਿਆਂ ਨੂੰ ਸੁਨੇਹਾ ਦੇ ਦਿੱਤਾ ਸੀਗਾ ਵੀ ਸਵੇਰ ਨੂੰ ਸਾਝਰੇ ਆ ਜਿਓ, ਬਾਲਣ ਲੈਣ ਜਾਣਾ ਆ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਭਾਜੀ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਫੋਲੋ ਕਰ ਲਿਓ।